ਸੰਗਤਾਂ
ਗੁਰਸਿੱਖ ਸੰਗਤਾਂ
ਪੂਰਨਮਾਸ਼ੀ ਦੇ ਪਵਿੱਤਰ ਦਿਹਾੜੇ ਦੇ ਸੰਬੰਧ ਵਿੱਚ
ਪੂਰਨਮਾਸ਼ੀ ਦੇ ਪਵਿੱਤਰ ਦਿਹਾੜੇ ਦੇ ਸੰਬੰਧ ਵਿੱਚ
ਅਤੇ ਨਾਲ ਹੀ
ਅਤੇ ਨਾਲ ਹੀ
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ
ਆਗਮਨ ਗੁਰਪੁਰਬ ਦੇ ਸੰਬੰਧ ਵਿੱਚ
ਆਗਮਨ ਗੁਰਪੁਰਬ ਦੇ ਸੰਬੰਧ ਵਿੱਚ
ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਪਿੱਠ ਦੇ ਕੇ ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਪਹੁੰਚੇ ਆ।
ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਪਿੱਠ ਦੇ ਕੇ ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਪਹੁੰਚੇ ਆ।
ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਛੇਵੇਂ ਪਾਤਸ਼ਾਹ ਜੀ ਦੇ ਆਗਮਨ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਛੇਵੇਂ ਪਾਤਸ਼ਾਹ ਜੀ ਦੇ ਆਗਮਨ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਭਾਵੇਂ ਬਹੁਤ ਜ਼ਿਆਦਾ ਗਰਮੀ ਆ, ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਬਾਬਾ ਜੀ ਨੇ ਸੰਗਤ ਦੀ ਬੇਨਤੀ ਪ੍ਰਵਾਨ ਕੀਤੀ, ਜੋ ਸਮਾਂ ਸੀ ਉਹਦੇ 'ਚ ਤਬਦੀਲੀ ਕੀਤੀ ਗਈ।
ਭਾਵੇਂ ਬਹੁਤ ਜ਼ਿਆਦਾ ਗਰਮੀ ਆ, ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਬਾਬਾ ਜੀ ਨੇ ਸੰਗਤ ਦੀ ਬੇਨਤੀ ਪ੍ਰਵਾਨ ਕੀਤੀ, ਜੋ ਸਮਾਂ ਸੀ ਉਹਦੇ 'ਚ ਤਬਦੀਲੀ ਕੀਤੀ ਗਈ।
ਜਿੰਨਾ ਚਿਰ ਗਰਮੀ ਦਾ ਸਮਾਂ ਚੱਲਦਾ, ਜਿਹੜਾ ਵੀ ਇਹ ਸਮਾਂ ਪੂਰਨਮਾਸ਼ੀ ਤੋਂ ਅਗਲਾ ਦਿਨ ਆਪਾਂ ਰੱਖਦੇ ਹਾਂ,
ਜਿੰਨਾ ਚਿਰ ਗਰਮੀ ਦਾ ਸਮਾਂ ਚੱਲਦਾ, ਜਿਹੜਾ ਵੀ ਇਹ ਸਮਾਂ ਪੂਰਨਮਾਸ਼ੀ ਤੋਂ ਅਗਲਾ ਦਿਨ ਆਪਾਂ ਰੱਖਦੇ ਹਾਂ,
ਇਹ ਸਮਾਂ ਦਸ ਤੋਂ ਸਾਢੇ ਗਿਆਰਾਂ ਹੀ ਹੋਵੇਗਾ।
ਇਹ ਸਮਾਂ ਦਸ ਤੋਂ ਸਾਢੇ ਗਿਆਰਾਂ ਹੀ ਹੋਵੇਗਾ।
ਸਾਰੀਆਂ ਹੀ ਜਿੰਨੀਆਂ ਵੀ ਸੰਗਤਾਂ ਪੂਰਨਮਾਸ਼ੀ ਦੇ ਦਿਹਾੜੇ 'ਤੇ ਹਾਜ਼ਰੀ ਭਰਦੀਆਂ ਨੇ, ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਬੇਨਤੀ ਆ ਕਿ ਦਸ ਵਜੇ ਤੋਂ ਪਹਿਲਾਂ ਪਹਿਲਾਂ ਸਤਿਗੁਰਾਂ ਦੇ ਦਰਬਾਰ ਵਿੱਚ ਪੁੱਜਿਆ ਕਰੋ, ਤਾਂ ਜੋ ਆਪਾਂ ਬਾਬਾ ਜੀ ਦੇ ਕਮਾਏ ਹੋਏ ਵਚਨ ਸੁਣ ਕੇ ਆਪਣੇ ਜੀਵਨ ਦੀਆਂ ਮਿਲੀਆਂ ਅਮੋਲਕ ਘੜੀਆਂ ਨੂੰ ਸਫਲਿਆਂ ਕਰਨ ਦਾ ਯਤਨ ਕਰੀਏ।
ਸਾਰੀਆਂ ਹੀ ਜਿੰਨੀਆਂ ਵੀ ਸੰਗਤਾਂ ਪੂਰਨਮਾਸ਼ੀ ਦੇ ਦਿਹਾੜੇ 'ਤੇ ਹਾਜ਼ਰੀ ਭਰਦੀਆਂ ਨੇ, ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਬੇਨਤੀ ਆ ਕਿ ਦਸ ਵਜੇ ਤੋਂ ਪਹਿਲਾਂ ਪਹਿਲਾਂ ਸਤਿਗੁਰਾਂ ਦੇ ਦਰਬਾਰ ਵਿੱਚ ਪੁੱਜਿਆ ਕਰੋ, ਤਾਂ ਜੋ ਆਪਾਂ ਬਾਬਾ ਜੀ ਦੇ ਕਮਾਏ ਹੋਏ ਵਚਨ ਸੁਣ ਕੇ ਆਪਣੇ ਜੀਵਨ ਦੀਆਂ ਮਿਲੀਆਂ ਅਮੋਲਕ ਘੜੀਆਂ ਨੂੰ ਸਫਲਿਆਂ ਕਰਨ ਦਾ ਯਤਨ ਕਰੀਏ।
ਸਾਰੀਆਂ ਹੀ ਗੁਰਸਿੱਖ ਸੰਗਤਾਂ ਦਾ ਧੰਨਵਾਦ।
ਸਾਰੀਆਂ ਹੀ ਗੁਰਸਿੱਖ ਸੰਗਤਾਂ ਦਾ ਧੰਨਵਾਦ।
ਇੱਕ ਸੰਗਤ ਦੇ ਚਰਨਾਂ ਵਿੱਚ ਹੋਰ ਬੇਨਤੀ, ਪੂਰਨਮਾਸ਼ੀ ਵਾਲੇ ਦਿਨ ਸ਼ਾਮ ਨੂੰ ਤਕਰੀਬਨ ਚਾਰ ਕੁ ਵਜੇ ਪੰਜ ਚਾਰ ਬੀਬੀਆਂ ਜ਼ਰੂਰ ਆਇਆ ਕਰੋ।
ਇੱਕ ਸੰਗਤ ਦੇ ਚਰਨਾਂ ਵਿੱਚ ਹੋਰ ਬੇਨਤੀ, ਪੂਰਨਮਾਸ਼ੀ ਵਾਲੇ ਦਿਨ ਸ਼ਾਮ ਨੂੰ ਤਕਰੀਬਨ ਚਾਰ ਕੁ ਵਜੇ ਪੰਜ ਚਾਰ ਬੀਬੀਆਂ ਜ਼ਰੂਰ ਆਇਆ ਕਰੋ, ਆ ਕੇ ਸਫਾਈ ਆਦਿ ਜਿਹੜਾ ਵੀ ਲੰਗਰ ਤਿਆਰ ਕਰਨਾ ਹੁੰਦਾ ਉਹਦੀ ਆ ਕੇ ਇੱਕ ਦਿਨ ਪਹਿਲਾਂ ਤਿਆਰੀ ਕਰਿਆ ਕਰੋ।
ਆ ਕੇ ਸਫਾਈ ਆਦਿ ਜਿਹੜਾ ਵੀ ਲੰਗਰ ਤਿਆਰ ਕਰਨਾ ਹੁੰਦਾ ਉਹਦੀ ਆ ਕੇ ਇੱਕ ਦਿਨ ਪਹਿਲਾਂ ਤਿਆਰੀ ਕਰਿਆ ਕਰੋ। ਜਿਹੜੀਆਂ ਵੀ ਬੀਬੀਆਂ ਪੂਰਨਮਾਸ਼ੀ ਵਾਲੇ ਦਿਨ, ਕਿਉਂਕਿ ਆਪਾਂ ਇੱਥੇ ਇੱਕ ਦਿਨ ਬਾਅਦ ਵਿੱਚ ਦਿਹਾੜਾ ਮਨਾਉਂਦੇ ਹਾਂ, ਖਾਸ ਕਰਕੇ ਸ਼ੰਕਰ ਵਾਲੀਆਂ ਬੀਬੀਆਂ ਦੇ ਚਰਨਾਂ ਵਿੱਚ ਬੇਨਤੀ ਆ, ਪੂਰਨਮਾਸ਼ੀ ਵਾਲੇ ਦਿਨ ਸ਼ਾਮ ਨੂੰ ਚਾਰ ਕੁ ਵਜੇ ਜ਼ਰੂਰ ਆ ਕੇ ਦੋ ਤਿੰਨ ਘੰਟੇ ਸੇਵਾ ਕਰਕੇ ਜਾਇਆ ਕਰੋ।
ਜਿਹੜੀਆਂ ਵੀ ਬੀਬੀਆਂ ਪੂਰਨਮਾਸ਼ੀ ਵਾਲੇ ਦਿਨ, ਕਿਉਂਕਿ ਆਪਾਂ ਇੱਥੇ ਇੱਕ ਦਿਨ ਬਾਅਦ ਵਿੱਚ ਦਿਹਾੜਾ ਮਨਾਉਂਦੇ ਹਾਂ, ਖਾਸ ਕਰਕੇ ਸ਼ੰਕਰ ਵਾਲੀਆਂ ਬੀਬੀਆਂ ਦੇ ਚਰਨਾਂ ਵਿੱਚ ਬੇਨਤੀ ਆ, ਪੂਰਨਮਾਸ਼ੀ ਵਾਲੇ ਦਿਨ ਸ਼ਾਮ ਨੂੰ ਚਾਰ ਕੁ ਵਜੇ ਜ਼ਰੂਰ ਆ ਕੇ ਦੋ ਤਿੰਨ ਘੰਟੇ ਸੇਵਾ ਕਰਕੇ ਜਾਇਆ ਕਰੋ।
ਬੇਨਤੀਆਂ ਪ੍ਰਵਾਨ ਕਰਿਓ।
ਬੇਨਤੀਆਂ ਪ੍ਰਵਾਨ ਕਰਿਓ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਆਸ਼ੀਰਵਾਦ, ਕਿਰਪਾ, ਬਖਸ਼ਿਸ਼, ਰਹਿਮਤ ਦਾ ਸਦਕਾ ਸਾਨੂੰ ਸਤਿਗੁਰੂ ਜੀ ਦੀ ਨਿੱਘੀ ਗੋਦ ਦਾ ਆਨੰਦ ਪ੍ਰਾਪਤ ਹੋਇਆ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੇ ਆਸ਼ੀਰਵਾਦ, ਕਿਰਪਾ, ਬਖਸ਼ਿਸ਼, ਰਹਿਮਤ ਦਾ ਸਦਕਾ ਸਾਨੂੰ ਸਤਿਗੁਰੂ ਜੀ ਦੀ ਨਿੱਘੀ ਗੋਦ ਦਾ ਆਨੰਦ ਪ੍ਰਾਪਤ ਹੋਇਆ।
ਸਾਰੀਆਂ ਹੀ ਸੰਗਤਾਂ ਦਾ ਧੰਨਵਾਦ, ਜਿਹੜੀਆਂ ਵੀ ਸੰਗਤਾਂ ਬਾਬਾ ਜੀ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਪਾਵਨ ਸਥਾਨ ਤੇ ਪਹੁੰਚੇ ਆ।
ਸਾਰੀਆਂ ਹੀ ਸੰਗਤਾਂ ਦਾ ਧੰਨਵਾਦ, ਜਿਹੜੀਆਂ ਵੀ ਸੰਗਤਾਂ ਬਾਬਾ ਜੀ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਪਾਵਨ ਸਥਾਨ ਤੇ ਪਹੁੰਚੇ ਆ।
ਸਤਿਗੁਰੂ ਜੀ ਦੇ ਪਾਵਨ ਸਰੂਪਾਂ ਦੀ ਸੇਵਾ ਹੋ ਰਹੀ ਹੈ।
ਸਤਿਗੁਰੂ ਜੀ ਦੇ ਪਾਵਨ ਸਰੂਪਾਂ ਦੀ ਸੇਵਾ ਹੋ ਰਹੀ ਹੈ।
ਪਹਿਲਾਂ ਸਤਿਗੁਰੂ ਜੀ ਆਪਦੇ ਨਿੱਜ ਸਥਾਨ ਨੂੰ ਜਾਣਗੇ, ਉਪਰੰਤ ਸਾਰੀ ਹੀ ਸੰਗਤ ਨੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਗੁਰੂ ਕਾ ਲੰਗਰ ਛਕ ਕੇ ਫਿਰ ਆਪੋ ਆਪਣੇ ਘਰਾਂ ਨੂੰ ਜਾਣਾ।
ਪਹਿਲਾਂ ਸਤਿਗੁਰੂ ਜੀ ਆਪਦੇ ਨਿੱਜ ਸਥਾਨ ਨੂੰ ਜਾਣਗੇ, ਉਪਰੰਤ ਸਾਰੀ ਹੀ ਸੰਗਤ ਨੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਗੁਰੂ ਕਾ ਲੰਗਰ ਛਕ ਕੇ ਫਿਰ ਆਪੋ ਆਪਣੇ ਘਰਾਂ ਨੂੰ ਜਾਣਾ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।